ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਲਕਾ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ, ਭਾਰੀ ਨਾਅਰੇਬਾਜ਼ੀ ਅਤੇ ਧਰਨਾ ਲਗਾਇਆ ਗਿਆ। ਐਤਵਾਰ ਛੁੱਟੀ ਵਜੋਂ ਮਨਾਏ ਜਾਣ ਦੀ ਬਜਾਏ ਧਰਨੇ ਤੇ ਰੋਸ ਪ੍ਰਦਰਸ਼ਨ ਵਜੋਂ ਮਨਾਇਆ ਗਿਆ। ਹਲਕਾ ਤਰਨਤਾਰਨ ਜ਼ਿਮਨੀ ਚੋਣ 11 ਨਵੰਬਰ ਨੂੰ ਵੋਟਾਂ ਪੈਣ ਜਾ ਰਹੀਆਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਤੇ ਪਾਰਟੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਵੇਰ ਤੋਂ ਦੇਰ ਸ਼ਾਮ ਤੱਕ ਤਰਨਤਾਰਨ ਸ਼ਹਿਰ ਚਾਰ ਖੰਭਾ ਚੌਂਕ ਤੋਂ ਲੈ ਕੇ ਹਰ ਚੌਂਕ ਵਿੱਚ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਤੇ ਭਾਰੀ ਨਾਅਰੇਬਾਜ਼ੀ ਅਤੇ ਧਰਨਾ ਲਗਾਇਆ ਗਿਆ, ਜੋ ਐਤਵਾਰ ਛੁੱਟੀ ਵਜੋਂ ਮਨਾਇਆ ਜਾਂਦਾ ਸੀ, ਪਰ ਅੱਜ ਧਰਨੇ ਵਜੋਂ ਮਨਾਇਆ ਜਾ ਰਿਹਾ ਹੈ। ਤਰਨਤਾਰਨ ਮੇਨ ਰੋਡ ਹੋਣ ਕਾਰਨ ਸਾਰਾ ਦਿਨ ਟ੍ਰੈਫਿਕ ਦਾ ਬੁਰਾ ਹਾਲ ਰਹੇਗਾ। ਵੱਖ-ਵੱਖ ਜਥੇਬੰਦੀਆਂ ਤੇ ਪਾਰਟੀਆਂ ਵੱਲੋਂ ਸਾਰਿਆਂ ਦੀ ਜ਼ਿਆਦਾਤਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਕੀਤੀ। ਇਸ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਰਕਾਰ ਬਣਨ ਤੋਂ ਪਹਿਲਾਂ ਅੱਖਾਂ ਮੀਟ ਕੇ ਹਰੇਕ ਸਰਕਾਰ ਨਾਲ ਵਾਅਦੇ ਕੀਤੇ ਸੀ ਕਿ ਜਿਸ ਨਾਲ ਹਰੇਕ ਨੇ ਇਹਨਾਂ ਝੂਠੇ ਲਾਰੇ ਵਿੱਚ ਆ ਕੇ ਆਮ ਆਦਮੀ ਪਾਰਟੀ ਦਾ ਸਰਕਾਰ ਬਣਾ ਦਿੱਤੀ। ਉਸ ਤੋਂ ਬਾਅਦ ਲੋਕਾਂ ਨਾਲ ਕੀਤੇ ਵਾਅਦੇ ਇੱਕ ਵੀ ਪੂਰੇ ਨਹੀਂ ਕੀਤੇ, ਜਿਸ ਦੇ ਰੋਸ ਵਿੱਚ ਲਗਭਗ ਇੱਕ ਦਰਜਨ ਕਰੀਬ ਵੱਖ-ਵੱਖ ਜਥੇਬੰਦੀਆਂ ਤੇ ਪਾਰਟੀਆਂ ਵੱਲੋਂ ਧਰਨੇ ਲਗਾਏ ਗਏ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਆਈਟੀਆਈ ਦੇ ਜਿਹੜੇ ਕੱਚੇ ਇੰਸਟ੍ਰਕਟਰ ਆ, ਸਾਡੀਆਂ ਵੱਖ-ਵੱਖ ਯੂਨੀਅਨਾਂ ਜਿਹੜੀਆਂ, ਜਿਵੇਂ ਸਾਡੀ ਇੱਥੇ ਪਹੁੰਚੀ union DST CTS contract instructor union. Sir, ਸਾਡੀਆਂ ਬਹੁਤ ਵਾਰ ਜਿਹੜੀਆਂ ਇਹਨਾਂ ਦੇ ਨਾਲ ਜਦੋਂ ਦੀ ਸਰਕਾਰ ਬਣੀ ਆ, ਤਕਰੀਬਨ 4 ਸਾਲ ਹੋ ਚੱਲੇ ਸਰਕਾਰ ਬਣੀ ਨੂੰ, ਸਾਡੀਆਂ ਬਹੁਤ ਵਾਰ ਇਹਨਾਂ ਨਾਲ ਮੀਟਿੰਗਾਂ ਜਿਹੜੀਆਂ ਪਹਿਲਾਂ ਵੀ ਹੋ ਚੁੱਕੀਆਂ ਵਾ। ਭਗਵੰਤ ਮਾਨ ਸਾਹਿਬ ਦੇ ਨਾਲ ਵੀ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਭਾਵੇਂ ਉਹ ਜਲੰਧਰ ਜਿਮਨੀ ਚੋਣ ਸੀ, ਭਾਵੇਂ ਉਹ ਗਿੱਦੜਬਾਹਾ ਜਿਮਨੀ ਚੋਣ ਸੀ, ਸਾਡੀਆਂ ਜਿਹੜੀਆਂ ਮੀਟਿੰਗਾਂ ਹੋ ਚੁੱਕੀਆਂ। ਸਾਨੂੰ ਹਰ ਮੀਟਿੰਗ ਦੇ ਵਿੱਚ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਵਾ ਉਹ ਜਲਦੀ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਪਰ ਅੱਜ ਆਹ ਦਿਨ ਆ ਗਿਆ ਜੀ, ਦੇਖਦਿਆਂ ਇਹਨਾਂ ਨੂੰ ਸਾਡੀਆਂ ਤਿੰਨ ਦੀਵਾਲੀਆਂ, ਇਹਨਾਂ ਨੇ ਹਰ ਦੀਵਾਲੀ ਤੇ ਕਹਿ ਦਿੰਦੇ ਵੀ ਆਉਂਦੀ ਦੀਵਾਲੀ ਨੂੰ ਤੁਹਾਨੂੰ ਜਿਹੜਾ ਵਾ ਇਹ ਤੋਹਫਾ ਦੇ ਦਿੱਤਾ ਜਾਊਗਾ, ਪਰ ਇਹਨਾਂ ਦੇ ਜਿਹੜੇ ਤੋਹਫੇ ਉਡੀਕਦਿਆਂ ਉਡੀਕਦਿਆਂ ਚੌਥੀ ਦੀਵਾਲੀ ਵੀ ਸਾਡੀ ਲੰਘ ਗਈ ਆ, ਪਰ ਸਾਡਾ ਹਾਲੇ ਤੱਕ ਹੱਲ ਨਹੀਂ ਕੀਤਾ ਗਿਆ ਕੋਈ। ਅਗਲੀ ਮੰਗ ਸਾਡੀ ਇਹ ਹੈਗੀ ਜੇ ਸਰ ਵੀ ਜਿਹੜਾ ਤੁਸੀਂ ਸਾਡੀਆਂ ਮੰਗਾਂ ਵਾ, ਸਾਡੀ ਮੰਗ ਇਹ ਆ ਵੀ ਸਾਨੂੰ ਡਿਪਾਰਟਮੈਂਟ ਦੇ ਅਧੀਨ ਕਰਕੇ ਸਾਡੀ ਸੇਵਾ ਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ, ਤਾਂ ਕਿ ਜਿਹੜਾ ਸਾਡੇ ਵੀ ਜਿਹੜਾ ਬਾਲ ਬੱਚਾ ਹੈਗਾ, ਸਾਡੇ ਪਰਿਵਾਰ ਆ, ਉਹਨਾਂ ਦੀ ਜਿਹੜੀ ਆਉਣ ਵਾਲੀ ਅਗਾਂਹ ਜਿਹੜੀ ਜ਼ਿੰਦਗੀ ਆ, ਉਹਨਾਂ ਨੂੰ ਅਸੀਂ ਜਿਹੜਾ ਸੁਰੱਖਿਅਤ ਬਤੀਤ ਕਰਾ ਸਕੀਏ।
ਜੇਕਰ ਤੁਹਾਡੀ ਮੰਗਾਂ ਨਹੀਂ ਮੰਨਦੀ, ਜਿਸ ਤਰ੍ਹਾਂ ਜ਼ਿਮਨੀ ਚੋਣ 'ਚ ਪ੍ਰਚਾਰ ਕਰਨਾ ਕੀ
ਸਰ, ਅਸੀਂ ਦੇਖੋ, ਸਾਡਾ ਪ੍ਰਚਾਰ ਲਗਾਤਾਰ ਹੀ ਜਾਰੀ ਰਹੂਗਾ। ਜੇ ਸਾਡੀਆਂ ਮੰਗਾਂ ਮੰਨ ਲੈਂਦੀ ਆ, ਸਾਡੇ ਉਹਦੇ ਬਾਰੇ ਮੰਗਾਂ ਸੰਬੰਧੀ ਕੋਈ ਨੋਟੀਫਿਕੇਸ਼ਨ ਜਾਰੀ ਕਰਦੀ ਸਰਕਾਰ, ਫਿਰ ਤੇ ਅਸੀਂ ਜਿਹੜਾ ਸਰਕਾਰ ਦੇ ਜਿਹੜਾ ਵਾ ਪੱਖ 'ਚ ਵੀ ਨਾਅਰੇ ਲਗਾ ਦਾਂਗੇ। ਪਰ ਜਿਹੜਾ ਵਾ ਜੇ ਨਹੀਂ ਸਾਡੀਆਂ ਮੰਗਾਂ ਮੰਨਦੀਆਂ ਤੇ 2027 ਦੇ ਵਿੱਚ ਜਦੋਂ ਅਗਾੜੀ ਆਮ ਚੋਣਾਂ ਆਉਣੀਆਂ ਵਾ, ਉਹਦੇ ਵਿੱਚ ਵੀ ਅਸੀਂ ਤਿੱਖਾ ਸੰਘਰਸ਼ ਕਰਾਂਗੇ ਸਰਕਾਰ ਦੇ ਖਿਲਾਫ।
ਸਾਡੀ ਜਥੇਬੰਦੀ ਦੀ ਮੁੱਖ ਮੰਗ ਇਹ ਆ ਵੀ ਪਿਛਲੇ ਲੰਮੇ ਸਮੇਂ ਤੋਂ 10-10, 12-12 ਸਾਲਾਂ ਤੋਂ ਮੁੰਡੇ ਇਸ ਵਿਭਾਗ ਦੇ ਵਿੱਚ ਕੰਟਰੈਕਟ ਦੇ ਅਧੀਨ ਕੰਮ ਕਰ ਰਹੇ ਆ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਉਹਨਾਂ ਨੂੰ ਬਣਦੇ ਉਹਨਾਂ ਦੇ ਸਰਕਾਰੀ ਹੱਕ ਦਿੱਤੇ ਜਾਣ, ਜੋ ਵੀ ਆ ਆਪਣੀਆਂ ਛੁੱਟੀਆਂ ਦਿੱਤੀਆਂ ਜਾਣ, ਮੈਟਰਨਲ ਲੀਵ ਦਿੱਤੀ ਜਾਵੇ, ਸਾਰੇ ਉਹਨਾਂ ਨੂੰ ਸਰਕਾਰੀ ਹੱਕ ਦਿੱਤੇ ਜਾਣ, ਕਿਉਂਕਿ ਬਰਾਬਰ ਕੰਮ ਬਰਾਬਰ ਤਨਖਾਹ ਵਾਲੀ ਜਿਹੜੀ ਪਾਲਿਸੀ ਹੈ ਨਾ, ਉਹ ਹਰਿਆਣੇ 'ਚ ਵੀ ਲਾਗੂ, ਜਦ ਕਿ ਇਹਨਾਂ ਨੇ ਅੱਜ ਤੱਕ ਉਹ ਇੱਥੇ ਹਰਿਆਣੇ ਰੈਗੂਲਰ ਤੇ ਛੱਡੋ, ਕੰਟਰੈਕਟ ਯੂਨੀਅਨ ਨੂੰ ਰੈਗੂਲਰ ਤੇ ਕਰਨਾ ਛੱਡੋ, ਇਹਨਾਂ ਨੇ ਜਿਹੜੀ ਹਰਿਆਣੇ ਵਾਲੀ ਪਾਲਿਸੀ ਆ ਨਾ ਵੀ ਬਰਾਬਰ ਕੰਮ ਬਰਾਬਰ ਤਨਖਾਹ ਵਾਲੀ ਵੀ ਨਹੀਂ ਲਾਗੂ ਕੀਤੀ। ਇਸ ਕਰਕੇ ਇਹ ਜਿਹੜਾ ਅੱਜ ਭਾਰੀ ਰੋਸ ਆ, ਇਹ ਸਾਡੀ ਯੂਨੀਅਨ ਵੱਲੋਂ ਹੀ ਨਹੀਂ ਆ। ਮਾੜਾ ਜਿਹਾ ਕੈਮਰਾ ਮੇਰੇ ਨਾਲ ਗੱਲ ਕਰਦੇ ਕਰਦੇ ਇੱਧਰ ਵੀ ਘੁਮਾ ਦਿਓ, ਬਾਕੀ ਪਾਸੇ ਵੀ ਵੇਖੋ ਕਿੰਨਾ ਜਲੂਸ ਨਿਕਲਣ ਦਿਆ। ਇੱਥੋਂ ਇਹ ਸਾਬਤ ਹੁੰਦਾ ਵਾ ਵੀ ਇਹ ਇਕੱਲੀ ਯੂਨੀਅਨ ਨਹੀਂ, ਇਹ ਸਰਕਾਰ ਦੇ ਐਂਟੀ ਆਹ। ਵੇਖੋ ਮਾੜਾ ਜਿਹਾ ਚੁੱਕੋ ਮਾੜਾ ਜਿਹਾ ਕੈਮਰਾ ਤੇ ਪਿੱਛੇ ਧਿਆਨ ਦਿਓ, ਇਹ ਸਾਰੇ ਪਿੱਟ ਸਿਆਪਾ ਕਰਨ ਦੇ ਆ। ਕੁਛ ਇੱਥੇ ਜਿਹੜੇ ਰੈਗੂਲਰ ਮੁਲਾਜ਼ਮ ਆ, ਪੈਨਸ਼ਨ ਬਹਾਲ ਨੇ।